ਇਹ ਟੁੱਟ ਗਈ।
ਉਹ ਥੋੜ੍ਹੀ ਜਿਹੀ ਗਲਤ ਹੋ ਗਈ ਸੀ।
ਇਹ ਤਾਰ ਪਿੱਤਲ ਦੀ ਆ?
ਪਿੱਤਲ ਦੀ।
ਇਹ ਪਿਓਰ ਪਿੱਤਲ ਹੁੰਦਾ?
ਹਾਂ।
ਇਹ ਫਿਰ ਤੁਹਾਨੂੰ ਕਿੱਥੋਂ ਮਿਲਦੀਆਂ ਇਦਾਂ ਦੀਆਂ ਤਾਰਾਂ?
ਇਹ ਮਿਲ ਜਾਂਦੀ ਹਾਰਡਵੇਅਰ ਵਾਲਿਆਂ ਕੋਲ ਤੇ, ਜਿਹੜੇ ਗੈਸ ਵੈਲਡਿੰਗ ਵਾਲੇ ਨਹੀਂ ਹੁੰਦੇ, ਉਹ ਲਿਆਉਂਦੇ ਆ, ਉਹ ਗੈਸ ਵੈਲਡਿੰਗ ਨੂੰ ਲੱਗਦੀ ਤਾਰ ਇਹ।
ਹਾਂਜੀ। ਇਹ ਫਿਰ ਮਹਿੰਗੀ ਮਿਲਦੀ ਹੋਣੀ ਪਿੱਤਲ ਤਾਂ?
ਨਾ ਨਾ, ਪੰਜਾਹ ਕੁ ਰੁਪਏ ਦੀ ਮਿਲ ਜਾਂਦੀ ਹੈ।
ਇੱਕ?
ਹਾਂ, ਇੱਕ ਪੀਸ ਹੁੰਦਾ ਤਿੰਨ ਫੁੱਟ ਦਾ, ਨਾ ਢਾਈ ਫੁੱਟ।
ਢਾਈ ਫੁੱਟ ਦਾ ਇੱਕ ਪੀਸ। ਤੇ ਆਹ ਦੇਖੋ ਦੋਸਤੋ, ਆਹ ਬਣ ਰਹੀ ਹੈ ਇਹ ਤੇ ਤੂੰਬੀ, ਜਿਹਨੂੰ ਆਪਾਂ ਸੁਰਾਂ ਵਾਲੀ ਤੂੰਬੀ ਕਹਿੰਦੇ ਆ, ਬਟਨ ਵਾਲੀ ਤੂੰਬੀ ਕਹਿ ਦਿੰਦੇ ਆ। ਆਹ ਦੇਖੋ, ਇਹ ਐਦਾਂ ਗਰਮ ਕਰਕੇ ਪਿੱਤਲ ਨੂੰ ਕੱਲੀ ਕੱਲੀ ਤਾਰ ਐਦਾਂ ਲਾਉਣੀ ਪੈਂਦੀ ਹੈ। ਇਹ ਖਾਸ ਕਰਕੇ ਪਿੱਤਲ ਦੀ ਉਹ ਲੱਗਦੀ ਹੈ ਕਿ ਹੋਰ ਵੀ ਲੱਗ ਸਕਦੀ ਆ?
ਹੋਰ ਵੀ ਲੱਗ ਸਕਦੀ ਹੈ, ਕੋਈ ਚੱਕਰ ਨਹੀਂ।
ਸਟੀਲ ਦੀ, ਲੋਹੇ ਦੀ?
ਹਾਂ, ਉਹ ਜਰ ਲੱਗ ਜਾਂਦੀ, ਇਹਨੂੰ ਜਰ ਨਹੀਂ ਲੱਗਦੀ, ਤਾਂ ਇਹਨੂੰ ਲਾਉਂਦੇ ਆ।
ਅੱਛਾ, ਆਵਾਜ਼ ਦਾ ਵੀ ਫਰਕ ਹੁੰਦਾ ਹੋਣਾ।
ਨਹੀਂ, ਆਵਾਜ਼ ਦਾ ਨਹੀਂ ਕੋਈ ਫਰਕ, ਬਸ ਜਰ ਲੱਗਣ ਤੇ ਪਿੱਤਲ ਵਧੀਆ ਲੱਗਦਾ। ਆਹ ਲੱਗੀ ਹੋਈ ਨਾ ਪਿੱਤਲ ਦੀਆਂ, ਸੋਹਣੀਆਂ ਲੱਗਦੀਆਂ ਨੇ।
ਹੂੰ। ਆਹ ਕੋਕੇ ਵੀ ਪਿੱਤਲ ਦੇ ਹੁੰਦੇ ਆ ਤੇ ਇਹ ਵੀ ਪਿੱਤਲ।
ਹੂੰ।
ਦੇਖੋ ਦੋਸਤੋ, ਇਹ ਆ ਤੂੰਬੀ। ਸੋ ਇਹ ਤੂੰਬੀ ਹੁਣ ਆਰਡਰ ਆਇਆ ਹੋਇਆ ਜੀ ਕਿਸੇ ਦਾ?
ਹਾਂ, ਅਮਰੀਕਾ ਜਾਣੀ ਆ।
ਇਹ ਤੂੰਬੀ ਅਮਰੀਕਾ ਜਾਣੀ ਹੈ ਜੀ। ਦੇਖੋ, ਨਾਰੀਅਲ ਆ ਪਿੱਛੇ, ਬੱਕਰੇ ਦੀ ਖੱਲ ਹੈ ਤੇ ਆਹ ਸਰਮੈਕਾ ਲੱਗਿਆ ਹੋਇਆ। ਆਹ ਦੇਖੋ, ਤੇ ਆ ਕੋਕੇ ਪਿੱਤਲ ਦੇ ਆ। ਇਹ ਵੀ ਕੋਕੇ ਬਹੁਤ ਦੂਰ ਤੇ ਆਉਂਦੇ ਆ ਜੀ, ਕੈਥਲ ਤੋਂ ਆਉਂਦੇ ਆ ਕੋਕੇ। ਕੋਕੇ ਵੀ ਓਰੀਜਨਲ ਆ ਜਿਹੜੇ ਆਮ ਨਹੀਂ ਮਿਲਦੇ। ਤੇ ਆਹ ਦੇਖੋ ਜੀ, ਇਹ ਸਾਰੇ ਬਟਨ ਬਣਾ ਕੇ ਲਾਏ ਹੋਏ ਆ। ਤੇ ਆਹ ਆਹ ਜਿਹੜਾ ਇਹ ਵੀ ਤੁਸੀਂ ਆਪੇ ਪਾਇਆ ਹੋਇਆ ਵਿੱਚ ਪਾਈਪ?
ਕਿਹੜਾ?
ਆਹ ਆਹ
ਹਾਂ ਹਾਂ, ਆਪ ਪਾਉਂਦੇ ਸਾਰੇ ਕੁਝ ਬਣਾ ਕੇ। ਆਹ ਦੇਖ, ਇੱਥੇ ਪੈਪ ਪਿਆ ਹੋਣਾ।
ਇਹ ਵੀ ਬਣਾ ਕੇ। ਅੱਛਾ, ਇਹਦੇ ਵਿੱਚ ਲੱਕੜ ਪਾ ਕੇ ਹੈ ਨਾ ਜੀ?
ਹਾਂ, ਲੱਕੜ ਪਾ ਕੇ।
ਆਹ ਦੇਖੋ ਦੋਸਤੋ, ਇਹਦੇ ਵਿੱਚ ਨਾ ਲੱਕੜ ਦਾ ਗੁਟਕਾ ਜਿਹਾ ਬਣਾ ਕੇ ਪਾਇਆ ਹੋਇਆ, ਦੇਖੋ।
ਆਹ ਦੇ ਆਪ ਪੈਪ ਵੱਢ ਕੇ ਬਣਾਉਂਦੇ ਆ।
ਤੇ ਆਹ ਪਾਈਪ ਆ, ਇਹ ਪਾਈਪ ਵੱਢ ਕੇ ਫਿਰ ਇਹ ਹੈਂਡਲ ਬਣ ਗਿਆ ਜੀ।
ਫਿਰ ਫਿਰ ਛੋਟੇ ਛੋਟੇ ਪੀਸ ਹੈਂਡਲ ਹੈਂਡਲ ਬਣ ਗਿਆ ਨਾ ਇਹ।
ਸੋ ਦੇਖੋ, ਇਹ ਤੂੰਬੀ ਵਜਾਉਣੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਆ।
ਆਹ ਦੇਖ, ਆਹ ਲੱਕੜ ਪਾਈ ਹੋਈ ਹੈ ਵਿੱਚ, ਇਹਦੇ ਵਿੱਚ ਗਲੀ ਕੱਢ ਕੇ ਫਿਰ ਹੈਂਡਲ ਬਣ ਜਾਂਦਾ।
ਹਾਂਜੀ। ਹਾਂ, ਤੇ ਜਿਹੜੀ ਹੁਣ ਆਹ ਤਾਰ ਬਣ ਰਹੀ ਹੈ, ਇਹ ਵੀ ਇਹੀ ਚੀਜ਼ ਬਣ ਰਹੀ ਹੈ?
ਹਾਂ ਹਾਂ,
ਆਹ ਤਾਂ ਤੂੰਬੀ ਕੰਪਲੀਟ ਆ।
ਆਹ ਤਾਂ ਕੰਪਲੀਟ ਆ।
ਸੋ ਦੇਖੋ, ਇਹ ਬਣ ਰਹੀਆਂ ਜੀ ਤੂੰਬੀਆਂ, ਤੇ ਹੋਰ ਵੀ ਹਰ ਪ੍ਰਕਾਰ ਦੀ ਤੂੰਬੀ ਬਣਦੀ ਆ। ਤੇ ਆ ਦੇਖੋ ਇੱਧਰ ਅੱਗ ਦੇ ਉੱਪਰ ਇਹਨੂੰ ਗਰਮ ਕਰਨਾ ਪੈਂਦਾ ਤਾਂ ਮੁੱਚਦੀ ਆ, ਨਹੀਂ ਫਿਰ ਇਹ ਟੁੱਟ ਜਾਂਦੀ ਆ। ਆਹ ਦੇਖੋ, ਬਹੁਤ ਬਰੀਕੀ ਕੰਮ ਆ। ਇਹ ਤੂੰਬੀ ਤੇ ਬਹੁਤ ਜ਼ਿਆਦਾ ਮਿਹਨਤ ਆਉਂਦੀ ਆ। ਆਂਦੀ ਤਾਂ ਸਾਰੀਆਂ ਤੂੰਬੀਆਂ ਦੀ ਮਿਹਨਤ ਬਹੁਤ ਜ਼ਿਆਦਾ ਹੈ, ਕਿਉਂਕਿ ਆਹ ਜਿਹੜਾ ਚਮੜਾ ਉੱਪਰ ਮੜਿਆ ਹੋਇਆ ਨਾ, ਇਹ ਵੀ ਵਾਰ-ਵਾਰ ਚੈੱਕ ਕਰਨੀ ਪੈਂਦੀ ਆ। ਕਈ ਵਾਰ ਇਹ ਚਮੜੇ ਨੂੰ ਦੋ ਦੋ ਤਿੰਨ ਤਿੰਨ ਵਾਰ ਉਤਾਰ ਕੇ ਮੜਨਾ ਪੈਂਦਾ, ਤਾਂ ਇਹਦੀ ਅਸਲੀ ਟੋਨ ਆ ਜਿਹੜੀ ਬਣਦੀ ਆ। ਜਦੋਂ ਤੱਕ ਅਸਲੀ ਟੋਨ ਨਹੀਂ ਬਣਦੀ, ਉਦੋਂ ਤੱਕ ਇਹਨੂੰ ਨਹੀਂ ਛੱਡਿਆ ਜਾਂਦਾ। ਸੋ ਦੇਖੋ, ਇਹ ਬਣ ਰਹੀ ਆ ਹੈਂਡਲ।
ਦੇਖੋ, ਇਹਨੂੰ ਪਿੱਤਲ ਨੂੰ ਐਨ ਲਾਲ ਕਰਕੇ, ਗਰਮ ਕਰਕੇ ਫਿਰ ਇਹ ਮੁੱਚਦੀ ਆ। ਅਗਰ ਆਪਾਂ ਦੂਸਰੀ ਤਰ੍ਹਾਂ ਇਹਨੂੰ ਬੈਂਡ ਦਈਏ ਤਾਂ ਇਹਦਾ ਟੁੱਟਣ ਦਾ ਖਤਰਾ ਰਹਿੰਦਾ, ਤੇ ਗਰਮ ਕਰਕੇ ਥੋੜ੍ਹਾ ਜਿਹਾ ਸੌਖਾ ਮੁੱਚ ਜਾਂਦੇ। ਜਿੰਨਾ ਮਰਜ਼ੀ ਘੱਟ ਇਹਨੂੰ ਬੈਂਡ ਦੇ ਲਓ, ਵੱਧ ਬੈਂਡ ਦੇ ਲਓ। ਸੁਰਾਂ ਵਾਲੀ ਤੁੰਬੀ ਬਣ ਰਹੀ ਆ ਦੋਸਤੋ ਇਹ। ਤੇ ਬਾਕੀ ਹਰ ਪ੍ਰਕਾਰ ਦੀ ਤੁੰਬੀ ਆ ਜਿਹੜੀ ਉਸਤਾਦ ਜੀ ਨੇ ਬਣਾ ਕੇ ਰੱਖੀਆਂ ਹੋਈਆਂ। ਆਹ ਦੇਖੋ ਇੱਧਰ ਤੂੰਬੇ, ਤੂੰਬੀਆਂ, ਕਿੰਗ ਤੂੰਬੇ, ਚਾਰ ਚਾਰ ਤਾਰੇ ਤੂੰਬੇ, ਪੰਜ ਤਾਰੇ, ਤਿੰਨ ਤਾਰੇ, ਦੋ ਤਾਰੇ, ਗੋਪੀ ਚੰਦ, ਅਲਗੋਜੇ, ਬੁਗਤੂ, ਡਫਲੀ, ਹਰ ਪ੍ਰਕਾਰ ਦੇ ਪੰਜਾਬੀ ਲੋਕ ਸਾਜ਼ ਆ ਜਿਹੜੇ ਇਸ ਜਗ੍ਹਾ ਤੇ ਬਣਦੇ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਵੀ ਦੋਸਤ ਨੂੰ ਚਾਹੀਦੇ ਹੋਣ। ਦੇਖੋ।